ਤੇ ਜਿਹੜੇ Punjab ਦੇ ਸਾਬਕਾ ਰਾਜਪਾਲ ਸੀਗੇ ਬਨਵਾਰੀ ਲਾਲ ਪੁਰੋਹਿਤ, ਉਹਨਾਂ ਦੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਕਾਫੀ ਵਾਰ ਤਕਰਾਰ ਵੇਖਣ ਨੂੰ ਮਿਲੀ ਹੈ। ਕਈ ਮਾਮਲਿਆਂ ਦੇ ਉੱਤੇ ਤਕਰਾਰ ਹੋਈ ਹੈ। ਜੋ ਆਖਰੀ ਤਕਰਾਰ ਸੀ ਸੀਐਮ ਮਾਨ ਅਤੇ ਰਾਜਪਾਲ ਦੀ, ਉਹ ਹਾਲ ਹੀ ਦੇ ਵਿੱਚ ਹੋਈ ਸੀ, ਜਦੋਂ ਇਹ ਨੀਤੀ ਆਯੋਗ ਦੀ ਮੀਟਿੰਗ ਵੀ ਹੁੰਦੀ ਹੈ। ਆਖਰੀ ਤਕਰਾਰ ਦੀ ਇੱਕ ਝਲਕ ਤੁਹਾਨੂੰ ਦਿਖਾ ਰਹੇ ਹਾਂ।
वो वो बहुत बिजी रहते हैं। वो सीएम अभी बहुत बिजी है, मेरे से टाइम क्या इनको भी नहीं मिलता होगा, मेरे को तो लगता है टाइम।
ਕੌਣ ਕਹਿੰਦੇ ਜੀ ਮੈਂ ਮਿਲਦਾ ਨਹੀਂ? ਮੈਂ ਤਾਂ ਹੁਣ ਹੁਣ ਤਾਂ ਅਜੇ ਸਹੁੰ ਚੁੱਕ ਸਮਾਗਮ ਚ ਇਕੱਠੇ ਸੀ। ਅਸਲ 'ਚ ਨਾ ਇਹ ਸਿਰਫ ਉਹੀ ਰਾਜਪਾਲ ਕਿਉਂ ਕਰ ਰਹੇ ਨੇ ਜਿੱਥੇ bjp ਦੀ ਗਵਰਨਮੈਂਟ ਨਹੀਂ ਹੈਗੀ? ਜਿੱਥੇ bjp ਦੀ ਗਵਰਨਮੈਂਟ ਹੈ, ਉੱਥੋਂ ਵਾਲੇ ਰਾਜਪਾਲ ਕਿਉਂ ਨਹੀਂ ਕਰਦੇ? ਤਾਂ ਕਾਰਨ ਉਹੀ ਉਹੀ ਤੰਗ ਕਰਨਾ ਬਸ, ਪਰ ਉਹ ਤੰਗ ਹੋਣ ਵਾਲੇ ਅਸੀਂ ਹੈ ਨਹੀਂ। Punjab ਨਾਲ ਇਸ ਕਿਸਮ ਦਾ ਕੋਈ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰਨ ਕਿ ਇੱਕ ਪਾਸੇ ਜਿਹੜਾ ਇਲੈਕਟਡ ਹੋਣ, ਇੱਕ ਪਾਸੇ ਸਿਲੈਕਟਡ ਹੋਣ, ਜਾਂ ਕੋਈ Punjab ਦੀ ਭਾਈਚਾਰਕ ਏਕਤਾ ਨੂੰ ਜਿਹੜਾ ਕੋਈ ਇਸ ਤਰ੍ਹਾਂ ਨੁਕਸਾਨ ਪਹੁੰਚੇ। ਮੈਂ ਆਦਰ ਸਹਿਤ ਬੇਨਤੀ ਕਰਦਾ, ਮੈਥੋਂ ਸੀਨੀਅਰ ਨੇ, ਵੱਡੇ ਨੇ, ਕਿ ਕਿਰਪਾ ਕਰਕੇ ਇਸ ਤਰ੍ਹਾਂ ਦਾ ਮਾਹੌਲ ਨਾ ਕ੍ਰੀਏਟ ਹੋ ਜੇ। ਕਿ ਮੈਂ ਚਾਹੁੰਦਾ ਕਿ ਚੰਗੇ ਸੰਬੰਧ ਬਣੇ ਰਹਿਣ। ਉਹ ਆਪਣਾ ਸੰਵਿਧਾਨਕ ਅਹੁਦਾ ਉਹਨਾਂ ਦਾ ਵੀ, ਉਹ ਆਪਣਾ ਫਰਜ਼ ਅਦਾ ਕਰਨ, ਅਸੀਂ ਆਪਣਾ ਫਰਜ਼।
वो बहुत बिजी रहते।
ਤਾਂ ਗਵਰਨਰ ਨੂੰ ਲੈ ਕੇ ਜੋ ਸੀਐਮ ਮਾਨ ਦਾ ਬਿਆਨ ਹੁਣ ਨਵਾਂ ਹਾਲ ਹੀ ਦੇ ਵਿੱਚ ਸਾਹਮਣੇ ਆਇਆ ਹੈ, ਉਹਨਾਂ ਨੇ ਗਵਰਨਰ ਨੂੰ ਅਸਤੀਫਾ ਦੇਣ ਦੇ ਲਈ ਮਜਬੂਰ ਕੀਤਾ। ਤਾਂ ਇਹ ਤੁਹਾਨੂੰ ਕੁਝ ਤਕਰਾਰਾਂ ਦਿਖਾ ਰਹੇ ਹਾਂ, ਇਹਨਾਂ ਮੁੱਦਿਆਂ ਤੇ ਇਹਨਾਂ ਦੀ ਆਪਸੀ ਤਕਰਾਰ ਰਹੀ ਹੈ। ਜੋ ਰਾਸ਼ਟਰਪਤੀ ਨੇ ਬਿੱਲ ਵਾਪਸ ਭੇਜਿਆ ਸੀ ਯੂਨੀਵਰਸਿਟੀ ਲਾਅ ਸੋਧ ਬਿੱਲ, ਵੀਸੀਸ ਦੀ ਨਿਯੁਕਤੀ ਨੂੰ ਲੈ ਕੇ ਵੀ ਵਿਵਾਦ ਰਿਹਾ। ਦੋਵਾਂ ਵਿਚਾਲੇ ਸਰਹੱਦੀ ਇਲਾਕਿਆਂ ਤੇ ਦੌਰੇ ਤੇ ਵਿਵਾਦ ਰਿਹਾ। ਸਰਹੱਦੀ ਇਲਾਕਿਆਂ ਦੇ ਜਿਹੜੇ ਦੌਰੇ ਰਾਜਪਾਲ ਦੇ ਵੱਲੋਂ ਲਗਾਤਾਰ ਕੀਤੇ ਜਾਂਦੇ ਸੀ, ਸਰਕਾਰ ਵੱਲੋਂ ਚੁੱਕੇ ਕਰਜ਼ੇ ਵੇਰਵੇ ਮੰਗੇ ਸੀਗੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ, ਇਸ ਦੇ ਉੱਤੇ ਵੀ ਵਿਵਾਦ ਰਿਹਾ ਦੋਵੇਂ ਜਣਿਆਂ ਦੇ ਵਿਚਕਾਰ। ਚਿੱਠੀਆਂ ਦੇ ਜਵਾਬ ਸਵਾਲ ਦੇ ਵਿੱਚ ਵੀ ਤਕਰਾਰ ਵੇਖਣ ਨੂੰ ਮਿਲਿਆ ਸੀ। ਚਿੱਠੀਆਂ ਪਾਈਆਂ ਗਈਆਂ ਸੀ ਮੁੱਖ ਮੰਤਰੀ ਦੇ ਵੱਲੋਂ ਰਾਜਪਾਲ ਨੂੰ, ਜਵਾਬ ਨਹੀਂ ਆਏ ਸੀਗੇ। ਵਿਧਾਨ ਸਭਾ ਸੈਸ਼ਨਾਂ ਦੇ ਉੱਤੇ ਤਕਰਾਰ ਰਿਹਾ। ਕਿਹਾ ਜਾਂਦਾ ਸੀ ਕਿ ਕਈ ਸੈਸ਼ਨ ਸੀ ਜਿਹੜੇ ਉਹ ਗੈਰ ਸੰਵਿਧਾਨਿਕ ਮੰਨੇ ਜਾਂਦੇ ਸੀਗੇ, ਕਰਾਰ ਦੇ ਦਿੱਤੇ ਸੀ ਰਾਜਪਾਲ ਨੇ। ਤਾਂ ਵੀਸੀਸ ਦੀ ਨਿਯੁਕਤੀ ਵੀ ਇੱਕ ਇਹਨਾਂ ਦੇ ਵਿੱਚ ਆਪਸੀ ਤਕਰਾਰ ਰਿਹਾ ਹੈ। ਤੇ ਜਿਹੜੇ Punjab ਦੇ ਸਾਬਕਾ ਰਾਜਪਾਲ ਸੀਗੇ ਬਨਵਾਰੀ ਲਾਲ ਪੁਰੋਹਿਤ, ਉਹਨਾਂ ਦੀ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਕਾਫੀ ਵਾਰ ਤਕਰਾਰ ਵੇਖਣ ਨੂੰ ਮਿਲੀ ਹੈ। ਕਈ ਮਾਮਲਿਆਂ ਦੇ ਉੱਤੇ ਤਕਰਾਰ ਹੋਈ ਹੈ। ਜੋ ਆਖਰੀ ਤਕਰਾਰ ਸੀ ਸੀਐਮ ਮਾਨ ਅਤੇ ਰਾਜਪਾਲ ਦੀ, ਉਹ ਹਾਲ ਹੀ ਦੇ ਵਿੱਚ ਹੋਈ ਸੀ, ਜਦੋਂ ਇਹ ਨੀਤੀ ਆਯੋਗ ਦੀ ਮੀਟਿੰਗ ਵੀ ਹੁੰਦੀ ਹੈ। ਆਖਰੀ ਤਕਰਾਰ ਦੀ ਇੱਕ ਝਲਕ ਤੁਹਾਨੂੰ ਦਿਖਾ ਰਹੇ ਹਾਂ।
वो वो बहुत बिजी रहते हैं। वो सीएम अभी बहुत बिजी है, मेरे से टाइम क्या इनको भी नहीं मिलता होगा, मेरे को तो लगता है।
ਕੌਣ ਕਹਿੰਦੇ ਜੀ ਮੈਂ ਮਿਲਦਾ ਨਹੀਂ? ਮੈਂ ਤਾਂ ਹੁਣ ਹੁਣ ਤਾਂ ਅਜੇ ਸਹੁੰ ਚੁੱਕ ਸਮਾਗਮ ਚ ਇਕੱਠੇ ਸੀ। ਅਸਲ 'ਚ ਨਾ ਇਹ ਸਿਰਫ ਉਹੀ ਰਾਜਪਾਲ ਕਿਉਂ ਕਰ ਰਹੇ ਨੇ ਜਿੱਥੇ bjp ਦੀ ਗਵਰਨਮੈਂਟ ਨਹੀਂ ਹੈਗੀ? ਜਿੱਥੇ bjp ਦੀ ਗਵਰਨਮੈਂਟ ਹੈ, ਉੱਥੋਂ ਵਾਲੇ ਰਾਜਪਾਲ ਕਿਉਂ ਨਹੀਂ ਕਰਦੇ? ਤਾਂ ਕਾਰਨ ਉਹੀ ਉਹੀ ਤੰਗ ਕਰਨਾ ਬਸ, ਪਰ ਉਹ ਤੰਗ ਹੋਣ ਵਾਲੇ ਅਸੀਂ ਹੈ ਨਹੀਂ। Punjab ਨਾਲ ਇਸ ਕਿਸਮ ਦਾ ਕੋਈ ਪੰਗਾ ਲੈਣ ਦੀ ਕੋਸ਼ਿਸ਼ ਨਾ ਕਰਨ ਕਿ ਇੱਕ ਪਾਸੇ ਜਿਹੜਾ ਇਲੈਕਟਡ ਹੋਣ, ਇੱਕ ਪਾਸੇ ਸਿਲੈਕਟਡ ਹੋਣ, ਜਾਂ ਕੋਈ Punjab ਦੀ ਭਾਈਚਾਰਕ ਏਕਤਾ ਨੂੰ ਜਿਹੜਾ ਕੋਈ ਇਸ ਤਰ੍ਹਾਂ ਨੁਕਸਾਨ ਪਹੁੰਚੇ। ਮੈਂ ਆਦਰ ਸਹਿਤ ਬੇਨਤੀ ਕਰਦਾ, ਮੈਥੋਂ ਸੀਨੀਅਰ ਨੇ, ਵੱਡੇ ਨੇ, ਕਿ ਕਿਰਪਾ ਕਰਕੇ ਇਸ ਤਰ੍ਹਾਂ ਦਾ ਮਾਹੌਲ ਨਾ ਕ੍ਰੀਏਟ ਹੋ ਜੇ। ਕਿ ਮੈਂ ਚਾਹੁੰਦਾ ਕਿ ਚੰਗੇ ਸੰਬੰਧ ਬਣੇ ਰਹਿਣ, ਉਹ ਆਪਣਾ ਸੰਵਿਧਾਨਕ ਅਹੁਦਾ ਉਹਨਾਂ ਦਾ ਵੀ, ਉਹ ਆਪਣਾ ਫਰਜ਼ ਅਦਾ ਕਰਨ, ਅਸੀਂ ਆਪਣਾ ਫਰਜ਼ ਅਦਾ।
वो बहुत बिजी रहते।
ਤਾਂ ਗਵਰਨਰ ਨੂੰ ਲੈ ਕੇ ਜੋ ਸੀਐਮ ਮਾਨ ਦਾ ਬਿਆਨ ਹੁਣ ਨਵਾਂ ਹਾਲ ਹੀ ਦੇ ਵਿੱਚ ਸਾਹਮਣੇ ਆਇਆ ਹੈ, ਉਹਨਾਂ ਨੇ ਗਵਰਨਰ ਨੂੰ ਅਸਤੀਫਾ ਦੇਣ ਦੇ ਲਈ ਮਜਬੂਰ ਕੀਤਾ। ਤਾਂ ਇਹ ਤੁਹਾਨੂੰ ਕੁਝ ਤਕਰਾਰਾਂ ਦਿਖਾ ਰਹੇ ਹਾਂ, ਇਹਨਾਂ ਮੁੱਦਿਆਂ ਤੇ ਇਹਨਾਂ ਦੀ ਆਪਸੀ ਤਕਰਾਰ ਰਹੀ ਹੈ। ਜੋ ਰਾਸ਼ਟਰਪਤੀ ਨੇ ਬਿੱਲ ਵਾਪਸ ਭੇਜਿਆ ਸੀ ਯੂਨੀਵਰਸਿਟੀ ਲਾਅ ਸੋਧ ਬਿੱਲ, ਵੀਸੀਸ ਦੀ ਨਿਯੁਕਤੀ ਨੂੰ ਲੈ ਕੇ ਵੀ ਵਿਵਾਦ ਰਿਹਾ ਦੋਵਾਂ ਵਿਚਾਲੇ। ਸਰਹੱਦੀ ਇਲਾਕਿਆਂ ਤੇ ਦੌਰੇ ਤੇ ਵਿਵਾਦ ਰਿਹਾ। ਸਰਹੱਦੀ ਇਲਾਕਿਆਂ ਦੇ ਜਿਹੜੇ ਦੌਰੇ ਰਾਜਪਾਲ ਦੇ ਵੱਲੋਂ ਲਗਾਤਾਰ ਕੀਤੇ ਜਾਂਦੇ ਸੀ, ਸਰਕਾਰ ਵੱਲੋਂ ਚੁੱਕੇ ਕਰਜ਼ੇ ਵੇਰਵੇ ਮੰਗੇ ਸੀਗੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ, ਇਸ ਦੇ ਉੱਤੇ ਵੀ ਵਿਵਾਦ ਰਿਹਾ ਦੋਵੇਂ ਜਣਿਆਂ ਦੇ ਵਿਚਕਾਰ। ਚਿੱਠੀਆਂ ਦੇ ਜਵਾਬ ਸਵਾਲ ਦੇ ਵਿੱਚ ਵੀ ਤਕਰਾਰ ਵੇਖਣ ਨੂੰ ਮਿਲਿਆ ਸੀ। ਚਿੱਠੀਆਂ ਪਾਈਆਂ ਗਈਆਂ ਸੀ ਮੁੱਖ ਮੰਤਰੀ ਦੇ ਵੱਲੋਂ ਰਾਜਪਾਲ ਨੂੰ, ਜਵਾਬ ਨਹੀਂ ਆਏ ਸੀਗੇ। ਵਿਧਾਨ ਸਭਾ ਸੈਸ਼ਨਾਂ ਦੇ ਉੱਤੇ ਤਕਰਾਰ ਰਿਹਾ। ਕਿਹਾ ਜਾਂਦਾ ਸੀ ਕਿ ਕਈ ਸੈਸ਼ਨ ਸੀ ਜਿਹੜੇ ਉਹ ਗੈਰ ਸੰਵਿਧਾਨਿਕ ਮੰਨੇ ਜਾਂਦੇ ਸੀਗੇ, ਕਰਾਰ ਦੇ ਦਿੱਤੇ ਸੀ ਰਾਜਪਾਲ ਨੇ। ਤਾਂ ਵੀਸੀਸ ਦੀ ਨਿਯੁਕਤੀ ਵੀ ਇੱਕ ਇਹਨਾਂ ਦੇ ਵਿੱਚ ਆਪਸੀ ਤਕਰਾਰ ਰਿਹਾ ਹੈ।